ਜੇ ਤੁਸੀਂ ਵੀ ਸਸਤੇ ਰੇਟ ਤੇ ਗੱਡੀਆਂ ਦੇਖ ਰਹੇ ਹੋ, ਮੋਟਰਸਾਈਕਲ ਦੇਖ ਰਹੇ ਹੋ ਤੇ ਕੋਈ kothi ਲੱਭ ਰਹੇ ਹੋ, ਤਾਂ ਤੁਸੀਂ ਸਹੀ ਵੀਡੀਓ ਤੇ ਪਹੁੰਚੇ ਹੋ ਜੀ। ਆਪਾਂ ਤੁਹਾਡੇ ਖਾਤਰ ਜਮਾ ਨਵੀਂ ਬਣੀ ਹੋਈ kothi ਤੇ ਮਾਲਕ ਬਾਹਰ ਗਏ ਹੋਏ ਆ ਤੇ ਬਹੁਤ ਸਾਰੀਆਂ ਹੋਰ ਵੀ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਮਸ਼ੀਨਰੀ ਦੀ, ਮੋਟਰਸਾਈਕਲ ਦੀ ਤੇ ਆਪਾਂ kothi ਦੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਆਪਣੇ ਚੈਨਲ ਦਾ ਨੰਬਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ। ਜੇ ਕਿਸੇ ਨੇ ਐਡ ਕਰਵਾਉਣੀ ਹੈ kothi, ਘਰ, ਮਕਾਨ ਦੀ, ਕਿਸੇ ਵੀ ਏਰੀਆ 'ਚੋਂ, ਪਿੰਡ, ਸ਼ਹਿਰ 'ਚੋਂ, ਕਿਤੇ ਵੀ ਤੁਹਾਡੇ ਕੋਲੇ ਹੈ ਜੀ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਪਹਿਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਪਹਿਲੀ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, 2010 ਮਾਡਲ ਹੈ, ਸੈਕਿੰਡ ਓਨਰ ਗੱਡੀ ਹੈ, ਨਵੇਂ ਟਾਇਰਾਂ 'ਚ ਹੈ ਤੇ ਗੱਡੀ ਬਹੁਤ ਵਧੀਆ ਜੀ, ਏਸੀ ਹੀਟਰ ਵਰਕਿੰਗ 'ਚ ਹੈ, ਐਨਓਸੀ ਮਿਲ ਜੂਗੀ। ਡਿਮਾਂਡ ਹੈ 1,10,000 ਰੁਪਿਆ। ਗੱਡੀ ਖੜੀ ਹੈ ਜੀ ਸੰਗਰੂਰ ਏਰੀਏ 'ਚ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਸੰਗਰੂਰ ਮਾਲਕ ਦੇ ਘਰੇ ਖੜੀ ਹੈ, ਤੁਹਾਨੂੰ ਮਿਲ ਜੂਗੀ। ਜਾ ਕੇ ਕਿਸੇ ਨੇ ਕਾਗਜ਼ ਪੱਤਰ ਦੇਖਣੇ ਹੈ, ਜੇ ਕਿਸੇ ਨੇ ਟਰਾਈ ਲੈਣੀ ਹੈ ਜਾਂ ਫਿਰ ਚਲਾ ਕੇ ਦੇਖਣੀ ਹੈ, ਇੰਜਣ ਗੇਅਰ ਦੇਖਣਾ, ਤਾਂ ਤੁਸੀਂ ਸੰਗਰੂਰ ਜਾ ਕੇ ਦੇਖ ਸਕਦੇ ਹੋ। ਐਨਓਸੀ ਮਿਲ ਜੂਗੀ। ਰੇਟ 1.10 ਇੱਕ ਵਾਰੀ, ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਨੰਬਰ ਦਿੱਲੀ ਅਸੀਂ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲ ਜੂਗੀ, ਸਿਲਵਰ ਰੰਗ 'ਚ ਗੱਡੀ ਹੈ। ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਰਹੇ ਹੋ, ਚਾਰੇ ਪਾਸੋਂ ਇਹਨਾਂ ਨੇ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ। 1.10 ਡਿਮਾਂਡ ਹੈ ਤੇ ਨੰਬਰ ਬਾਈ ਦਾ 84378 ਤੇ 16060, ਇਸੇ ਨੰਬਰ ਤੇ ਗੱਲ ਤੁਸੀਂ ਕਰਕੇ ਦੇਖ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਹੋਰ ਆਲਟੋ ਗੱਡੀ ਪਹੁੰਚੀ ਹੈ। ਗੱਡੀ ਦਾ ਮਾਡਲ ਹੈ 2009 ਜੀ। ਆਲਟੋ ਗੱਡੀ ਹੈ, ਏਸੀ ਹੀਟਰ ਵਰਕਿੰਗ 'ਚ ਹੈ, ਇੰਸ਼ੋਰੈਂਸ ਹੈਗਾ, ਟਾਇਰ ਆਪਾਂ ਨੂੰ ਮਿਲ ਜਾਣਗੇ 60 ਤੋਂ 65 ਪੈਸੇ। ਕੰਡੀਸ਼ਨ ਗੱਡੀ ਦੀ ਬਹੁਤ ਸਹੀ ਪਈ ਆ, ਕੋਈ ਨੁਕਸ ਵੀ ਨਹੀਂ ਗੱਡੀ 'ਚ, ਕੋਈ ਲੱਗੀ ਵੀ ਨਹੀਂ ਕਿਸੇ ਪਾਸੋਂ, ਕੋਈ ਡੈਮੇਜ ਵੀ ਨਹੀਂ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ, ਚਿੱਟੇ ਰੰਗ ਦੀ ਹੈ। ਕਿਸੇ ਨੇ ਵੀ ਜਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਰਾਜਪੁਰੇ ਏਰੀਏ 'ਚ ਗੱਡੀ ਖੜੀ ਹੈ ਜੀ, ਰਾਜਪੁਰੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ ਤੇ ਵਧੀਆ ਗੱਡੀ ਹੈ ਜੀ, ਸੋਹਣੀ ਗੱਡੀ ਆ ਤੇ ਚਲਾਈ ਵੀ ਮਾਲਕ ਨੇ ਵਧੀਆ ਹੋਈ ਆ, ਰੱਖੀ ਵੀ ਵਧੀਆ ਹੋਈ ਆ। ਰੇਟ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਡਿਮਾਂਡ ਆਪਣੇ ਕੋਲ 1,05,000 ਪਹੁੰਚੀ ਹੈਗੀ। ਬਾਕੀ ਮਾਲਕ ਨੇ ਆਖਿਆ ਵੀ ਘਾਟਾ ਵਾਧਾ ਕਰ ਲਾਂਗੇ, ਮੌਕੇ ਤੇ ਬਹਿ ਕੇ ਗੱਲ ਕਰ ਲਾਂਗੇ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣ ਦਾ ਚਾਹਵਾਨ ਹੋਵੇ, ਖਰੀਦਣ ਦਾ ਕੋਈ ਚਾਹਵਾਨ ਹੋਵੇ ਤੇ ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਮਾਲਕ ਨੇ ਆਪਦਾ ਨੰਬਰ ਦਿੱਤਾ ਹੈ। ਬਾਕੀ ਮਾਲਕ ਨੇ ਅੰਦਰੋਂ ਵੀ ਸਾਰਾ ਕੁਝ ਦੱਸਿਆ ਵੀ ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਵਰਕਿੰਗ 'ਚ ਹੈ, ਸਾਰੇ ਫੰਕਸ਼ਨ ਚੱਲਦੇ ਨੇ। ਬਾਕੀ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਮਾਲਕ ਦਾ, ਜਿਨ੍ਹਾਂ ਦੀ ਗੱਡੀ ਆ, 9878587361 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਮੋਟਰਸਾਈਕਲ ਮਾਲਕ ਨੇ ਭੇਜਿਆ ਪਲੈਟੀਨਾ, 2013 ਮਾਡਲ ਹੈ, ਤੇ ਬਹੁਤ ਵਧੀਆ ਕੰਡੀਸ਼ਨ 'ਚ ਹੈ ਜੀ। ਦੋਰਾਹਾ ਖੜਾ ਹੈ, ਕੰਡੀਸ਼ਨ ਓਕੇ ਹੈ ਤੇ 32,000 ਰੁਪਿਆ ਕੀਮਤ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ। ਤੇ ਤੁਹਾਨੂੰ ਮੈਂ ਕਿਹਾ ਹੀ ਸੀਗਾ ਸਾਰੇ ਮਸ਼ੀਨਰੀ ਆਪਾਂ ਦੇਖਾਂਗੇ, ਕੱਲੀ ਕੱਲੀ ਮਸ਼ੀਨਰੀ ਦੀ ਗੱਲ ਕਰਾਂਗੇ। ਹੁਣ ਤੁਸੀਂ ਮੋਟਰਸਾਈਕਲ ਦੇਖ ਰਹੇ ਹੋ ਤੇ ਪੰਜਾਬ ਨੰਬਰ ਹੈ। ਕਾਫੀ ਡਿਮਾਂਡ ਆਉਂਦੀ ਹੁੰਦੀ ਹੈ ਜੀ ਮੋਟਰਸਾਈਕਲ ਬਾਰੇ, ਤੇ ਲੈ ਕੇ ਪਹੁੰਚੇ ਆਪਾਂ। ਦੇਖੋ ਤੁਸੀਂ, ਕੰਡੀਸ਼ਨ ਆਲ ਓਕੇ ਹੈ, ਕੋਈ ਪਾਰਟਸ ਨਾ ਤਾਂ ਕੋਈ ਬਦਲਿਆ ਹੋਇਆ, ਨਾ ਕੋਈ ਟੁੱਟਿਆ ਭੱਜਿਆ ਕਿਸੇ ਪਾਸੋਂ, ਵਧੀਆ ਮਾਲਕ ਨੇ ਸ਼ੌਂਕ ਨਾਲ ਰੱਖਿਆ ਹੋਇਆ। ਤੇ ਸਾਹਮਣੇ ਦੇਖੋ ਜੀ, ਬੰਪਰ ਜੇ ਤੇ ਇਹਨਾਂ ਨੇ ਰੱਸਾ ਵੀ ਵਲੇਟਿਆ ਹੋਇਆ ਤੇ ਵਧੀਆ ਜੀ। ਅਸੈਸਰੀ ਵਗੈਰਾ, ਸ਼ੀਸ਼ੇ ਵਗੈਰਾ ਨਾਲ ਮਿਲ ਜਾਣਗੇ। ਕਿਸੇ ਨੇ ਦੇਖਣਾ ਹੋਵੇ, ਜਾ ਕੇ ਦੇਖਣਾ ਹੋਵੇ, ਜਾ ਕੇ ਦੇਖ ਲਓ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਲਓ, ਆਰਸੀ ਚੈੱਕ ਕਰ ਲਓ। ਦੋਰਾਹਾ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। 32,000 ਦੇ ਵਿੱਚੋਂ ਰੇਟ ਜਿਹੜਾ ਮਾਲਕ ਨੇ ਲਾ ਕੇ ਭੇਜਿਆ, ਘਾਟਾ ਵਾਧਾ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਆ। ਮੋਟਰਸਾਈਕਲ ਬਹੁਤ ਵਧੀਆ ਜੀ। ਤੇ ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ, ਤੁਸੀਂ ਦੇਖ ਲਿਆ ਸਾਰਾ ਕੁਝ। ਤੇ ਕਿਸੇ ਨੇ ਦੇਖਣਾ ਜਾ ਕੇ ਦੇਖੋ, ਆਰਸੀ ਚੈੱਕ ਕਰੋ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ। ਬਾਕੀ ਮਾਲਕ ਨੇ ਕਿਹਾ 1 ਰੁਪਿਆ ਲਾਉਣ ਦੀ ਲੋੜ ਨਹੀਂ, ਨਾ ਤਾਂ ਕੋਈ ਸਰਵਿਸ ਭਾਲਦਾ ਨਾ ਕੁਝ ਹੋਰ, ਸਾਰਾ ਕੁਝ ਵਧੀਆ ਗਾ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ 96 536 ਤੇ 38 569, ਤੇ ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਅੱਗੇ kothi ਵੀ ਤੁਸੀਂ ਦੇਖੋਗੇ ਤੇ ਗੱਡੀਆਂ ਹੋਰ ਵੀ ਖੜੀਆਂ ਨੇ ਵਧੀਆ ਰੇਟਾਂ 'ਚ। ਤੇ ਪਹਿਲਾਂ ਤਾਂ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, kothi, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਤੇ ਕਿਸੇ ਵੀ ਏਰੀਆ 'ਚ kothi, ਘਰ, ਮਕਾਨ ਹੈ, ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਤਾਂ ਆਪਣੇ ਚੈਨਲ ਦਾ WhatsApp number ਉੱਪਰ ਚੈੱਕ ਕਰੋ ਜੀ, ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ। ਜੇ ਕਿਸੇ ਨੇ ਐਡ ਕਰਵਾਉਣੀ ਹੈ kothi, ਘਰ, ਮਕਾਨ ਦੀ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਕੁਛ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਤੁਸੀਂ ਭੇਜੋ ਆਪਣੇ ਕੋਲੇ ਤਾਂ ਜਲਦੀ ਤੋਂ ਜਲਦੀ ਐਡ ਤੁਹਾਡੀ ਲੱਗ ਜਾਂਦੀ ਹੈ ਜੀ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ ਤੁਹਾਨੂੰ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਆ, ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜਰੂਰ ਕਲਿੱਕ ਕਰ ਦਿਓ ਜੀ, ਸਾਰੇ ਕਰ ਦਿਓ ਤੇ ਸਪੋਰਟ ਕਰਿਆ ਕਰੋ ਫੁੱਲ ਵੱਧ ਤੋਂ ਵੱਧ ਜੀ। ਤੇ ਹੁਣ ਅੱਗੇ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਾਂਗੇ। ਤੇ ਇੱਕ ਬੇਨਤੀ ਵਾਲੀ ਗੱਲ ਹੋਰ ਹੈ ਜੀ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਭੇਜ ਦਿਓ, ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ ਹੁਣ ਆਪਾਂ ਇੱਕ ਗੱਡੀ ਦੀ ਗੱਲ ਕਰਾਂਗੇ। ਗੱਡੀ ਆਪਣੇ ਕੋਲੇ 2001 ਮਾਡਲ ਪਹੁੰਚੀ ਹੈ ਜੀ, ਇੰਜਣ ਗੇਅਰ ਓਕੇ ਹੈ, ਪਾਸਿੰਗ ਖਤਮ ਹੋ ਗਈ ਮਾਲਕ ਕਹਿੰਦੇ ਆ।
ਤੇ ਸਾਰੇ ਗੱਡੀ ਵਧੀਆ ਜੀ। ਤੇ ਰੇਟ ਦੀ ਗੱਲ ਕਰੀਏ, 39,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ ਤੇ ਬਾਕੀ ਕਹਿੰਦੇ ਸੀਗੇ ਮੌਕੇ ਤੇ ਹੋ ਜਾਊਗਾ। ਤਲਵੰਡੀ ਭਾਈ ਗੱਡੀ ਖੜੀ ਆ ਤੇ ਜੈਨ ਗੱਡੀ ਹੈ। 39,000 ਦੇ ਵਿੱਚੋਂ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ ਤੇ ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਵਧੀਆ ਸੋਹਣੀ ਸਾਫ ਸੁਥਰੀ ਗੱਡੀ ਹੈ ਜੀ। ਨੰਬਰ ਬਾਈ ਦਾ 94633 48290। ਮਸ਼ੀਨਰੀਆਂ ਤੁਸੀਂ ਸਾਰੀਆਂ ਦੇਖ ਲਈਆਂ ਤੇ ਅੱਗੇ ਆਪਾਂ kothi ਦੀ ਗੱਲ ਕਰਾਂਗੇ। ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਵੀਡੀਓ ਨੂੰ ਲਾਜ਼ਮੀ ਕਰ ਦਿਓ ਜੀ। ਤੇ ਹੁਣ ਆਪਾਂ ਇੱਕ kothi ਦੀ ਗੱਲ ਕਰਾਂਗੇ। ਦੇਖੋ ਤੁਸੀਂ, ਬਿਲਕੁਲ ਨਵੀਂ kothi ਹੈ ਜੀ। ਤੇ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਦੱਸ ਦਿੰਦਾ, kothi ਦੇ ਵਿੱਚ ਕੋਈ ਨਹੀਂ ਰਹਿੰਦਾ, ਮਾਲਕ ਜਿਹੜੇ ਆਪ ਨੇ ਉਹ ਤਾਂ ਬਾਹਰ ਰਹਿੰਦੇ ਆ ਜੀ। ਤੇ kothi ਦੇ ਵਿੱਚ ਸਾਰੇ ਕਿਤੇ ਕੈਮਰੇ ਲੱਗੇ ਹੋਏ ਨੇ ਤੇ ਉਹਨਾਂ ਕੋਲੇ ਚੱਲਦੇ ਆ ਜਿਹੜੇ ਮਾਲਕ ਨੇ। ਤੇ kothi ਬਹੁਤ ਸੋਹਣੀ ਹੈ ਜੀ, ਵਧੀਆ ਬਣੀ ਹੋਈ ਆ। ਤੇ ਇਹਨਾਂ ਦਾ ਪਿੰਡ ਹੈ ਰੱਤੇਪੁਰ ਤੇ ਮਾਛੀਵਾੜੇ ਸਾਹਿਬ ਤੋਂ 4 ਕਿਲੋਮੀਟਰ ਦੀ ਦੂਰੀ ਤੇ ਹੈ। ਤੇ 18 ਲੱਖ ਰੁਪਈਆ ਇਹਨਾਂ ਨੇ ਫਿਕਸ ਰੇਟ ਰੱਖਿਆ ਗਾ। ਬਾਕੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਹੋਣਾ ਨਹੀਂ ਤੇ ਇੱਕ ਵਾਰੀ ਤੁਸੀਂ ਫੋਨ ਜ਼ਰੂਰ ਕਰ ਲਿਓ ਜੇ ਕਿਸੇ ਨੇ ਦੇਖਣੀ ਹੋਵੇ kothi। kothi ਵਧੀਆ ਬਣੀ ਹੋਈ ਹੈ, ਸੋਹਣੀ kothi ਹੈ, ਨਵੀਂ kothi ਹੈ ਤੇ 9.5 ਮਰਲੇ ਜਗ੍ਹਾ 'ਚ ਬਣੀ ਹੋਈ ਹੈ ਤੇ ਇਹਦੀ ਰਜਿਸਟਰੀ ਨਹੀਂ ਹੈਗੀ ਜੀ, ਲਾਲ ਲਕੀਰ ਦੇ ਅੰਡਰ ਹੈ। ਬਾਕੀ ਐਫੀਡੈਵਿਟ ਵਗੈਰਾ ਜੋ ਵੀ ਬਣਦੇ ਹੁੰਦੇ ਆ ਉਹ ਬਣਨਗੇ ਜੀ। ਤੇ ਮਾਲਕ ਬਾਹਰ ਰਹਿੰਦੇ ਆ, ਸਾਰਾ ਕੁਝ ਵਧੀਆ ਤੇ ਕੋਈ ਕਮੀ ਪੇਸ਼ੀ ਨਹੀਂ। ਇਹਨਾਂ ਨੇ ਆਪਦਾ ਬਾਹਰਲਾ ਹੀ ਨੰਬਰ ਦਿੱਤਾ, ਸਕਰੀਨ ਤੇ ਦਿੱਤਾ ਹੋਊਗਾ, ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ ਮੋਟਰ ਮੋਟਰ ਲੱਗੀ ਹੋਈ ਹੈ ਤੇ ਟੈਂਕੀ ਪਾਣੀ ਵਾਲੀ ਵਧੀਆ ਰੱਖੀ ਹੋਈ ਹੈ। ਨਵੀਂ kothi ਹੈ, ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਤੁਸੀਂ ਖਰੀਦ ਸਕਦੇ ਹੋ ਜੀ। ਮਾਲਕ ਨਾਲ ਗੱਲ ਕਰਕੇ ਜਾ ਕੇ ਦੇਖ ਕੇ ਖਰੀਦ ਸਕਦੇ ਹੋ। 9.5 ਮਰਲੇ ਜਗ੍ਹਾ 'ਚ ਬਣੀ ਹੋਈ ਹੈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਕੋਲੇ kothi ਘਰ ਮਕਾਨ ਹੈਗਾ ਜੀ ਵੇਚਣ ਵਾਸਤੇ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਜਲਦੀ ਤੋਂ ਜਲਦੀ ਲਗਾ ਦੇਵਾਂਗੇ।